ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਸਾਡੇ ਨਵੇਂ ਬਲੌਗ 'ਚ। ਤੇ ਮੂੰਗੀ ਦਾ ਕੰਮ ਨਿਬੜ ਗਿਆ ਤੇ ਆਪਾਂ ਲੱਗੇ ਅੱਜ ਮਸ਼ੀਨ ਸਾਫ਼ ਕਰਨ। ਦਿਖਾਉਂਦੇ ਹਾਂ ਤੁਹਾਨੂੰ ਕੀ ਹਾਲਤ ਹੋਈ ਪਈ ਆ ਮਸ਼ੀਨ ਦੀ। ਮੂੰਗੀ ਵੱਢਣੀ ਕੋਈ ਸੌਖੀ ਗੱਲ ਨਹੀਂ। ਕਰਾਉਂਦੇ ਤੁਹਾਨੂੰ ਫੀਡਰ ਚੈੱਕ। ਆਹ ਦੇਖੋ ਕੀ ਹਾਲ ਆ। ਤੇ ਹੁਣ ਤੁਹਾਨੂੰ ਵਿੱਚੋਂ ਵੀ ਕਰਾ ਦਈਏ ਕੀ ਕੁਛ ਨਿਕਲ ਰਿਹਾ ਵਾ, ਮਿੱਟੀ ਮੁੱਟੀ ਕਿਵੇਂ ਜੰਮੀ ਪਈ ਆ, ਚੈੱਕ ਕਰ ਸਕਦੇ ਆ। ਬੰਦਾ ਲੱਗਿਆ ਹੋਇਆ ਪੇਚਕਸਾਂ ਨਾਲ ਪੱਟਣ, ਪੂਰਾ ਹੀ ਮੰਦਾ ਹਾਲ ਹੋਇਆ ਪਿਆ ਵਾ। ਹੁਣ ਟਿਕਾ ਕੇ ਪੂਰੀ ਸਾਫ਼ ਕਰਨੀ ਪੈਣੀ ਆ। ਮੂੰਗੀ ਤੇ ਚਲਾਉਣੀਆਂ ਸੌਖੀਆਂ ਨਹੀਂ, ਕਹਿਣਾ ਹੀ ਸੌਖਾ ਹੀ ਮੂੰਗੀ ਤੇ ਚਲਾ ਦਈਏ ਮਸ਼ੀਨ, ਹਨਾ ਬਿੰਦੇ? ਤੇ ਸਫਾਈ ਵਾਲੀਆਂ ਤਸੱਲੀਆਂ ਹੋ ਜਾਂਦੀਆਂ ਬਾਅਦ ਚੋਂ। ਛਾਨਣੇ ਛੂਨਣੇ, ਮੂੰਗੀ ਦੀ ਸਮੈਲ ਨਹੀਂ ਆਉਂਦੀ। ਛਾਨਣੇ ਛੂਨਣੇ ਆਪਾਂ ਸਾਰੇ ਕੱਢਤੇ ਆ। ਆਹ ਛਾਨਣਾ ਆਪਣਾ ਮੂੰਗੀ ਵਾਲਾ ਸਪੈਸ਼ਲ ਹੁੰਦਾ ਵਾ, ਬਾਕੀ ਉਹੀ ਪੈ ਜਾਂਦੀਆਂ ਚੀਜ਼ਾਂ। ਤੇ ਇੱਧਰ SMS ਦਾ ਵੀ ਬੁਰਾ ਹਾਲ ਹੀ ਆ। ਇੱਕ ਸਿੱਲ ਨਾਲ ਬੜਾ ਬੁਰਾ ਹਾਲ ਹੋ ਜਾਂਦਾ। ਨਹੀਂ ਮੂੰਗੀ ਸਿੱਲੀ ਹੁੰਦੀ ਆ ਨਾ, ਉਹਦੇ ਨਾਲ ਜ਼ਿਆਦਾ ਬੁਰਾ ਹਾਲ ਹੁੰਦਾ। ਵਿੱਚੋਂ ਆਪਾਂ ਛਾਨਣੇ ਸਾਰੇ ਕੱਢਤੇ ਆ। ਬਸ ਹੁਣ ਆਪਾਂ ਇਹਨੂੰ ਕਰਦੇ ਆ ਚੰਗੀ ਤਰ੍ਹਾਂ ਸਾਫ਼, ਫਿਰ ਧੋਨੇ ਆ, ਫਿਰ ਮਾਰਦੇ ਆ ਤੇ ਪਾਲਿਸ਼ ਪੂਲਿਸ਼ ਬਣਾਉਣੇ ਆ ਇਹਨੂੰ ਐਨ ਪੂਰੀ ਚਮਕਦਾਰ। ਤੇ ਹੁਣ ਆਪਾਂ ਲੱਗੇ ਆ ਅਸੀਂ ਥ੍ਰੈਸ਼ਰ ਕੱਢਣ, ਲਾਉਣੇ ਆ ਜ਼ੋਰ। ਲਓ ਜੀ, ਵੱਡਾ ਪੁਲਾ ਆਪਾਂ ਲਾਹ ਕੇ ਰੱਖਤਾ ਵਾ ਥੱਲੇ ਤੇ ਹੁਣ ਆਪਾਂ ਕੱਢਣ ਲੱਗੇ ਆ ਥ੍ਰੈਸ਼ਰ। ਕਾਟਰਾਂ ਕੱਢਤੀਆਂ, ਦੂਜੇ ਪਾਸੇ ਵਾਲਾ ਬੈਰਿੰਗ ਵੀ ਆਪਾਂ ਕੱਢਤਾ। ਫੇਰ ਖੋਲ੍ਹਦੇ ਆ ਉਦੋਂ ਬਾਅਦ ਬੈੱਡ ਬੁੱਡ ਬਾਸਕਟ ਕੱਢ ਕੇ। ਬੈੱਡ ਵੀ ਆਪਾਂ ਬਈ ਕੱਢ ਲਿਆ ਬਾਹਰ, ਖੋਲ੍ਹਤੇ ਨਟ ਸਾਰੇ। ਸਮਾਨ ਦੇਖੋ ਚੰਗਾ ਵਿੱਚ ਆ। ਕਰਦੇ ਆ ਹੁਣ ਇਹਦੀ ਰਗੜਾਈ ਕਰਕੇ ਸਫਾਈ ਚੰਗੀ ਤਰ੍ਹਾਂ, ਧੋਣੇ ਧੂਣੇ ਆ। ਮਿੱਟ ਖਾਨਾ ਬਹੁਤ ਲੱਗ ਜਾਂਦਾ ਵਾ। ਤੇ ਹੁਣ ਫਿਰ ਦਾ ਚੋਬਰ ਸਾਡਾ ਬੈਟਰੀ ਲੈ ਕੇ ਵਿੱਚ ਵੜਿਆ ਨਟ ਖੋਲ੍ਹਣ ਨੂੰ, ਐਂ ਮਾਰਦਾ ਬੈਟਰੀ ਦੀਆਂ ਲਸ਼ਕੋਰਾਂ। ਤੇ ਬਸ ਹੁਣ ਐਲੀਵੇਟਰ ਵਾਲੀਆਂ ਚੇਨਾਂ ਰਹਿ ਗਈਆਂ, ਇਹ ਵੀ ਆਪਾਂ ਕੱਢ ਦਿੰਦੇ ਆ ਬਾਹਰ, ਫਿਰ ਚੰਗੀ ਤਰ੍ਹਾਂ ਫੇਰ ਹੀ ਧੋਵਾਂਗੇ। ਇਹ ਸਾਰਾ ਸਮਾਨ ਚੰਗੀ ਤਰ੍ਹਾਂ ਬਾਹਰ ਕੱਢਿਆ ਹੋਵੇ, ਫਿਰ ਵਿੱਚ ਪਾਣੀ ਚੰਗੀ ਤਰ੍ਹਾਂ ਵੱਜ ਜਾਂਦਾ, ਫੇਰ ਹੀ ਸਫਾਈ ਹੁੰਦੀ ਆ। ਉੱਤੇ ਉੱਤੇ ਪਾਣੀ ਮਾਰ ਕੇ ਮਸ਼ੀਨ ਦੀ ਸਫਾਈ ਨਹੀਂ ਹੁੰਦੀ। ਫੇਰ ਹੀ ਕਹਿੰਦੇ ਆ ਨਾ ਲੋਕ, ਸਾਡੀ ਮਸ਼ੀਨ ਐਂ ਗਲ ਗਈ, ਐਂ ਹੋ ਗਈ, ਉਹ ਤਾਂਹੀਓ ਗਲਦੀ ਜਦੋਂ ਆਪਾਂ ਉੱਤੇ ਉੱਤੇ ਪਾਣੀ ਮਾਰ ਦਿੰਦੇ ਆ। ਹੁਣ ਦੇਖੋ ਜਰਾ ਐਨ ਟਿਕਾ ਕੇ ਧੋਤੀ ਹੋਈ, ਫਿਰ ਮਸ਼ੀਨ ਖਰਾਬ ਹੋ ਕੇ ਦਿਖਾ ਦੇ, ਹਨਾ ਬਿੰਦੇ?
ਹਾਂਜੀ ਵੀਰੇ।
ਸਹੀ ਗੱਲ ਆ ਨਾ, ਜਦੋਂ ਲਾਏ 3-4 ਦਿਨ ਧੋਣ ਤੇ ਇਹਨੂੰ, ਫਿਰ ਆਪੇ ਮੈਂ ਕਿਤੋਂ
ਭੱਜੋ ਇੱਥੋਂ।
ਹਾਂ।
ਹੋਰ ਵੀ ਧੋਣੇ।
ਲੋ ਜੀ, ਮਸ਼ੀਨ ਆਪਾਂ ਦਿੱਤੀ ਆ ਹੁਣ ਧਵਾ, ਜਮਾਂ ਖਾਲੀ ਕਰਕੇ ਜਮਾਂ ਪੂਰੀ ਐਨ ਬਣਾਤੀ ਆ ਇੱਕ ਨੰਬਰ। ਐਲੀਵੇਟਰ ਦੀਆਂ ਚੇਨਾਂ ਚੂਨਾਂ ਸਾਰੀਆਂ ਕੱਢ ਕੇ ਪੂਰੀ ਧਵਾ ਕੇ ਤੇ ਖੜ੍ਹਾਤੀ ਆ ਹੁਣ। ਤੇ ਜਿੱਥੋਂ ਜਿੱਥੋਂ ਰੰਗ ਲਿਆ ਵਾ ਆਪਣਾ ਵੀਰੇ, ਆਪਾਂ ਗ੍ਰਾਈਂਡਰ ਲਾਤਾ, ਫਿਰ ਅੱਜ ਆਪਾਂ ਲੱਗੇ ਆਂ ਇਹਦੀ ਹੁਣ ਰਿਪੇਅਰ ਕਰਨ। ਅੱਜ ਸਾਰਾ ਸਮਾਨ ਆਪਾਂ ਕਰਦੇ ਆਂ ਫਿਰ ਇਕੱਠਾ। ਬੈੱਡ ਬੁੱਡ ਪਾਉਣੇ ਆ ਪਹਿਲਾਂ ਲਿਆ ਕੇ, ਬੈੱਡ ਵੀ ਧੋਤਾ ਪਿਆ ਵਾ। ਫਿਰ ਉਹਤੋਂ ਬਾਅਦ ਥ੍ਰੈਸ਼ਰ ਪਾਉਣੇ ਆ। ਅੱਜ ਸਾਰਾ ਕੰਮ ਓਕੇ ਕਰਦੇ ਆਂ। ਸਾਰਾ ਕੰਮ ਕੰਪਲੀਟ ਕਰਕੇ ਇੱਕ ਫੀਡਰ ਰਹਿ ਗਿਆ ਬਸ ਧੋਣ ਵਾਲਾ। ਇਹਦੀ ਚੈਨ ਕੱਢ ਕੇ ਚੰਗੀ ਤਰ੍ਹਾਂ ਇਹਨੂੰ ਧੋਵਾਂਗੇ। ਫਿਰ ਇਹ 'ਚੋਂ ਡੀਜ਼ਲ ਡੂਜ਼ਲ ਵੀ ਮਾਰਾਂਗੇ, ਕਿਉਂਕਿ ਜੰਗਾਲ ਜੰਗੂਲ ਜਿਹੜਾ ਹੁੰਦਾ ਮਾੜਾ ਮੋਟਾ ਲਹਿ ਜਾਂਦਾ ਵਾ ਲੱਗਿਆ ਹੋਇਆ। ਤੇ ਛਾਨਣੇ 'ਚ ਰਹਿ ਗਿਆ ਪਾਣੀ ਮਾਰਨ ਵਾਲਾ। ਬਾਕੀ ਸਾਰੀ ਆਪਾਂ ਓਕੇ ਬਣਾਤੀ ਆ, ਇੱਕ ਨੰਬਰ। ਪੂਰੀ ਐਨ ਟਕਾ ਕੇ ਧੋਤੀ ਆ। ਲੋ ਜੀ, ਬੈੱਡ ਬੁੱਡ ਦਿੱਤਾ ਆਪਾਂ ਕੱਸ ਤੇ ਬਾਸਕਟ ਵੀ ਚੜ੍ਹਾਤੀ ਆ। ਬੰਦੇ ਹੋਣੀ ਫਾਰਮ 'ਚ ਅੱਜ ਪੂਰੇ ਤੇ ਇੱਧਰ ਸ਼ਾਫਟਾਂ ਵੀ ਆਪਾਂ ਪਾ ਤੀਆਂ ਵਾ, ਚੈਨਾਂ ਰਹਿ ਗਈਆਂ ਬਸ ਕੱਲੀਆਂ।
ਪੂਰੇ।
ਤੇ ਹੁਣ ਬਸ ਥ੍ਰੈਸ਼ਰ ਚੜ੍ਹਾਉਣ ਲੱਗੇ ਆ। ਸਪਾਈਕਾਂ ਹੀ ਦੋ ਤਿੰਨ ਪਾਉਣ ਵਾਲੀਆਂ ਪਾਤੀਆਂ, ਥ੍ਰੈਸ਼ਰ ਪਾਉਣ ਲੱਗੇ ਆ ਹੁਣ। ਲਾਉਣੇ ਆ ਹੁਣ ਥ੍ਰੈਸ਼ਰ ਨਾਲ ਜੁੱਧ। ਲੋ ਜੀ, ਫੀਡਰ ਦੀ ਚੈਨ ਵੀ ਆਪਾਂ ਕੱਢ ਕੇ ਜਮਾਂ ਧੋਤਾ ਟਕਾ ਕੇ, ਡੀਜ਼ਲ ਡੂਜ਼ਲ ਮਾਰਦੇ ਆ ਹੁਣ ਇਹਨੂੰ। ਫਿਰ ਆ ਬੈਰਿੰਗ ਬੂਰਿੰਗ ਇੱਕ ਦੋ ਖਰਾਬ ਆ, ਉਹ ਪਾਉਣੇ ਆ। ਬਾਕੀ ਮਸ਼ੀਨ ਦਾ ਕੰਮ ਆਪਾਂ ਸਾਰਾ ਕੱਲ੍ਹ ਓਕੇ ਕਰਤਾ, ਥ੍ਰੈਸ਼ਰ ਥਰੂਸ਼ਰ ਚਾੜ੍ਹਤਾ ਸੀਗਾ। ਮਾੜਾ ਮੋਟਾ ਹੀ ਕੰਮ ਰਹਿ ਗਿਆ ਹੁਣ। ਚੈਨਾਂ ਵੀ ਆਪਾਂ ਧੋਤੀਆਂ ਫਿਰ ਐਲੀਵੇਟਰ ਵਾਲੀਆਂ, ਇਹ ਵੀ ਬਸ ਹੁਣ ਪਾਉਣੇ ਆ। ਕੰਮ ਨਿਬੇੜ ਕੇ ਸਾਰਾ ਇੱਕ ਪਾਸੇ ਲਾਉਣੇ ਆ ਫਿਰ ਇਹਨੂੰ। ਲੋ ਜੀ, ਛਾਨਣੇ ਆਪਾਂ ਲੱਗ ਗਏ ਆ ਪਾਉਣ ਹੁਣ। ਛਾਨਣੇ ਰਹਿ ਗਏ ਸੀ ਇਕੱਲੇ ਆਪਣੇ। ਬਸ ਇਹਦਾ ਕੰਮ ਨਿਬੇੜ ਕੇ ਫਿਰ ਕਰਦੇ ਆ ਫੀਡਰ ਦਾ ਸ਼ੁਰੂ। ਫੀਡਰ ਤੇ ਬੈਰਿੰਗ ਜਿਹੇ ਪਾਉਣੇ ਆ ਇੱਕ ਦੋ, ਫਿਰ ਚੈਨ ਪਾ ਕੇ ਫਿਰ ਫੀਡਰ ਕੱਸਦੇ ਆ ਆਪਾਂ। ਲੋ ਜੀ, ਅੱਜ ਫੀਡਰ ਦਾ ਵੀ ਆਪਾਂ ਕੰਮ ਨਿਬੇੜਤਾ, ਬੈਰਿੰਗ ਬੂਰਿੰਗ ਪਾ ਕੇ ਨਵੇਂ ਚੈਨ ਚੂਨ ਕੱਸਤੀ ਆ। ਬਾਕੀ ਸਾਰਾ ਕੰਮ ਓਕੇ ਕਰਤਾ, ਫੀਡਰ ਹੀ ਬਸ ਹੁਣ ਇਕੱਲਾ ਕੱਸਣ ਵਾਲਾ ਰਹਿ ਗਿਆ ਵਾ। ਇੰਨਾ ਕੰਮ ਔਖਾ ਹੋ ਜਾਂਦਾ ਮੂੰਗੀ ਤੋਂ ਬਾਅਦ, ਇੰਨੀ ਸਫਾਈ ਕਰਨੀ ਪੈਂਦੀ ਆ ਮਸ਼ੀਨ ਦੀ, ਫੇਰ ਜਾ ਕੇ ਗੱਲ ਬਣਦੀ ਆ, ਕਿਉਂਕਿ ਮਿੱਟੀ ਬਹੁਤ ਜੰਮ ਜਾਂਦੀ ਆ, ਗਾਰ ਸਾਰੀ ਚੀਜ਼ਾਂ ਖਰਾਬ ਕਰ ਦਿੰਦੀ ਆ। ਇੱਕ ਚੈਨ ਆਪਾਂ ਪਾਤੀ ਸੀਗੀ, ਦੂਜੀ ਪਾਉਣ ਲੱਗੇ ਆ ਹੁਣ ਬਸ। ਡੀਜ਼ਲ ਡੂਜ਼ਲ ਐਨ ਚੰਗੀ ਤਰ੍ਹਾਂ ਵਿੱਚ ਮਾਰਤਾ, ਬਸ ਇਹਨੂੰ ਲਾਉਣੇ ਆ ਅੰਦਰ ਆਪਾਂ। ਕੰਮ ਜਮਾਂ ਖਤਮ ਕਰਕੇ ਅੱਜ। ਤੇ ਮਿਲਦੇ ਆ ਜੀ ਫਿਰ ਆਪਾਂ ਨੈਕਸਟ ਵਲੌਗ 'ਚ। ਇੱਦਾਂ ਹੀ ਪਿਆਰ ਦਿੰਦੇ ਰਹੋ, ਵਲੌਗ ਦੇਖਦੇ ਰਿਹਾ ਕਰੋ।